ਤੁਸੀਂ ਸੁਖਬੀਰ ਬਾਦਲ ਹੋਣਾ ਤੋਂ ਨਾਰਾਜ਼ ਹੋ? ਕਿਉਂਕਿ ਸਪੋਰਟ ਤਾਂ ਉਹ ਨਹੀਂ ਕਰ ਰਹੇ ਤੁਹਾਡੀ।
ਸਾਨੂੰ ਇੱਕ ਗਰੀਬ ਪਰਿਵਾਰ ਨੂੰ ਟਿਕਟ ਦੇ ਕੇ, ਸਭ ਕੁਛ ਕਰਕੇ, ਸਾਰੇ ਵਿੱਚ ਬੁਲਾ ਕੇ ਬਾਅਦ 'ਚ ਸਾਨੂੰ ਧੋਖਾ ਦਿੱਤਾ। ਤੁਹਾਨੂੰ ਪਤਾ ਜੇ ਕਿਸੇ ਨੂੰ ਧੋਖਾ ਹੋ ਜਾਵੇ ਤਾਂ ਛੋਟੀ ਗੱਲ ਥੋੜ੍ਹਾ ਹੁੰਦੀ।
ਉਹ ਤਾਂ ਕਹਿੰਦੇ ਦਿਖੇ ਸੀ ਜਦੋਂ ਪਿਛਲੇ ਦਿਨੀ ਤੁਸੀਂ ਆਮ ਆਦਮੀ ਪਾਰਟੀ 'ਚ ਸਵੇਰੇ ਚਲੇ ਗਏ ਸੀ, ਉਹ ਕਹਿੰਦੇ ਕਿ ਸਾਨੂੰ ਕੋਈ ਫਰਕ ਨਹੀਂ ਪਿਆ ਇਸ।
ਸਾਡੇ ਗਰੀਬਾਂ ਨੂੰ ਧੋਖਾ ਦਿੱਤਾ ਨਾ, ਫਰਕ ਤਾਂ ਸਾਨੂੰ ਪੈਣਾ ਨਾ, ਉਹਨਾਂ ਨੂੰ ਅਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਪਿਛਲੇ ਦਿਨਾਂ 'ਚ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਕੀ ਕੁਝ ਕਾਰਨ ਰਹੇ ਤੁਸੀਂ ਉੱਧਰ ਚਲੇ ਗਏ ਤੇ ਵਾਪਸ ਫਿਰ ਤੁਸੀਂ ਆਏ, ਕੀ ਕੁਝ ਘਟਨਾਕ੍ਰਮ ਤਸਵੀਰ ਰਹੀ ਹੋ ਕੀ?
ਉਹ ਤਾਂ ਉਹ ਮੈਨੂੰ ਕੋਈ ਮੀਟਿੰਗ ਵਾਸਤੇ ਬੁਲਾ ਕੇ ਲੈ ਗਏ ਸੀ। ਜਦੋਂ ਮੈਂ ਗਈ ਤਾਂ ਉੱਥੇ ਮੈਂ ਜਾ ਕੇ ਦੇਖਿਆ ਤੇ ਮੇਰਾ ਮਨ ਇੱਕਦਮ ਘਬਰਾ ਗਿਆ ਵੀ ਆਹ ਕਿੱਦਾਂ ਹੋ ਗਿਆ, ਵੀ ਮੈਨੂੰ ਕਿੱਥੇ ਲੈ ਆਏ ਨੇ।
ਤੁਹਾਨੂੰ ਨਹੀਂ ਸੀ ਪਤਾ ਉਦੋਂ?
ਨਹੀਂ, ਬਿਲਕੁਲ ਨਹੀਂ ਪਤਾ ਸੀ।
ਕੌਣ ਲੈ ਕੇ ਗਿਆ ਤੁਹਾਨੂੰ?
ਅਸੀਂ ਸਾਰੀ ਉਮਰ ਪਾਰਟੀ ਚਲਾਈ, 45 ਸਾਲ ਪਾਰਟੀ ਚਲਾਏ ਨੇ, ਆਪਣੇ ਘਰ ਵੀ ਉਜਾੜੇ, ਆਪਣੇ ਬੱਚਿਆਂ ਨੂੰ ਵੀ ਨਹੀਂ ਨੌਕਰੀਆਂ ਦਵਾਈਆਂ, ਕੁਛ ਨਹੀਂ ਕੀਤਾ ਪਾਰਟੀ ਪਿੱਛੇ। ਸਾਡੇ ਆਪਣੇ ਮਨ ਨੂੰ ਠੇਸ ਬਹੁਤ ਲੱਗੀ। ਅਸੀਂ
ਭਾਵ ਤੁਸੀਂ ਨਹੀਂ ਸੀ ਜਾਣਾ ਚਾਹੁੰਦੇ?
ਨਹੀਂ, ਅਸੀਂ ਨਹੀਂ ਜਾਣਾ ਚਾਹੁੰਦੇ ਸੀ। ਸਾਡਾ ਧੋਖਾ ਹੋ ਗਿਆ, ਉਹ ਵੀ ਧੋਖਾ ਹੀ ਹੋ ਗਿਆ ਸਾਡਾ।
ਤੁਹਾਨੂੰ ਫਿਰ ਵੀ ਕੀ ਲੱਗਦਾ ਕਿ ਇਸ ਨਾਲ ਮੇਰਾ ਮੁਕਾਬਲਾ ਰਹੂਗਾ, ਕਿ ਇਹਨੂੰ ਮੈਂ ਹਰਾਉਣਾ ਹੈ ਕੋਈ ਤੇ ਤਿੰਨਾਂ ਨੂੰ ਹਰਾਉਣਾ?
ਨਹੀਂ, ਮੈਂ ਇਹਦੇ ਬਾਰੇ ਕੁਦਰਤ ਦੀ ਖੇਡ ਹੈ, ਜੋ ਕੁਦਰਤ ਨੇ ਕਰਨਾ ਉਹੀ ਹੋਣਾ, ਆਪਾਂ ਕਿਸੇ ਦਾ ਕੁਛ ਨਹੀਂ ਕਹਿਣਾ।
Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਜਲੰਧਰ ਵੈਸਟ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਉਪ ਚੋਣ ਹੋ ਰਹੀ ਹੈ। ਜਿਮਨੀ ਚੋਣ ਦੇ ਦਰਮਿਆਨ ਜਲੰਧਰ ਦੀ ਸਿਆਸਤ ਪੂਰੀ ਤਰ੍ਹਾਂ ਭਖ ਚੁੱਕੀ ਹੈ। ਜੇ ਜਲੰਧਰ ਦੀਆਂ ਚੋਣਾਂ ਦੇ ਵਿੱਚ ਮਹਿਜ਼ ਜਿਹੜਾ ਆ ਕੁਝ ਦਿਨ ਬਾਕੀ ਨੇ, ਤਾਂ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਸੁਰਜੀਤ ਕੌਰ ਜੀ ਚੋਣ ਲੜ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂਜੀ।
ਸਿਹਤ ਠੀਕ ਹੈ?
ਹਾਂਜੀ, ਵਧੀਆ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ?
ਬਹੁਤ ਵਧੀਆ ਚੱਲ ਰਿਹਾ।
ਕੀ ਕੁਝ ਲੋਕਾਂ ਦਾ ਰਿਸਪੌਂਸ ਕੀ ਹੈ?
ਲੋਕਾਂ ਦਾ ਬਹੁਤ ਵਧੀਆ ਮਿਲ ਰਿਹਾ ਰਿਸਪੌਂਸ, ਬੜਾ ਵਧੀਆ ਮਿਲ ਹਾਂਜੀ, ਹੁਣ ਵੀ ਜਾ ਰਹੇ ਸੀਗੇ ਵੀ ਜਿਹੜੇ ਤੁਹਾਡੇ ਕੰਮ ਨੇ ਕੋਈ ਵੀ ਰਹਿੰਦੇ ਨੇ, ਨਸ਼ੇ ਦਾ ਹੋ ਗਿਆ, ਸੀਵਰੇਜ ਦਾ ਹੋ ਗਿਆ, ਬਿਜਲੀ ਦਾ ਹੋ ਗਿਆ, ਸਾਰੇ ਕਰਾਵਾਂਗੇ।
ਲੋਕਾਂ 'ਚ ਜਾ ਰਹੇ ਹੋ, ਕਿਹੜੀਆਂ ਗੱਲਾਂ ਰੱਖ ਰਹੇ ਹੋ? ਨਸ਼ੇ ਦਾ ਮੁੱਦਾ ਹੈਗਾ ਜਲੰਧਰ ਵੈਸਟ ਦੇ ਵਿੱਚ?
ਹਾਂਜੀ, ਨਸ਼ਾ ਬਹੁਤ ਇੱਥੇ ਵਿਕਦਾ।
ਹੂੰ
ਸਾਡੇ ਇਲਾਕੇ 'ਚ ਵੀ, ਮਿੱਠੂ ਬਸਤੀ ਵਿੱਚ ਵੀ ਬਹੁਤ ਲੋਕ ਵੇਚਦੇ ਨੇ।
ਹੂੰ ਹੂੰ
ਇੱਧਰ ਬਾਕੀ ਇਲਾਕਿਆਂ ਵਿੱਚ ਵੀ ਬਹੁਤ ਨਸ਼ਾ ਵੇਚਦੇ, ਉਹਨਾਂ ਦਾ ਖਤਮ ਕਰਾਵਾਂਗੇ।
ਹੂੰ ਠੀਕ ਹੈ। ਤਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਚੋਣ ਲੜ ਰਹੇ ਹੋ। ਸੁਖਬੀਰ ਸਿੰਘ ਬਾਦਲ ਹੋਣਾ ਨੇ ਤੁਹਾਨੂੰ ਜਿਹੜਾ ਹੈ ਉਹ ਸਾਥ ਦੇਣ ਤੋਂ ਤੁਹਾਨੂੰ ਇਨਕਾਰ ਕਰਤਾ, ਕੀ ਲੱਗਿਆ ਤੁਹਾਨੂੰ, ਕੀ ਫੀਲ ਹੋਇਆ ਉਦੋਂ?
ਜਦੋਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਹਾਡੀ ਟਿਕਟ ਵਾਪਸ ਲਈ ਜਾਏਗੀ। ਸਾਨੂੰ ਉਸ ਗੱਲ ਤੋਂ ਬੜੀ ਤਕਲੀਫ ਹੋਈ, ਬਹੁਤ ਜ਼ਿਆਦਾ ਪਰਿਵਾਰ ਨੂੰ ਤਕਲੀਫ ਹੋਈ, ਸਾਡੇ ਇਲਾਕਾ ਨਿਵਾਸੀਆਂ ਨੂੰ ਬਹੁਤ ਤਕਲੀਫ ਹੋਈ ਵੀ ਇੱਦਾਂ ਤੁਹਾਡੇ ਨਾਲ ਕਿਉਂ ਕੀਤਾ ਇਹਨਾਂ ਨੇ। ਅਸੀਂ ਤਾਂ ਸਾਰੀ ਉਮਰ 40-45 ਸਾਲ ਬਾਦਲ ਦੇ ਨਾਲ ਲਾਈ। ਜਿਹੜੇ ਜਥੇਦਾਰ ਪ੍ਰੀਤਮ ਸਿੰਘ ਸੀ, ਉਹ 40-45 ਸਾਲ ਹੋ ਗਏ, ਬਹੁਤ ਸੇਵਾ ਕੀਤੀ ਇਹਨਾਂ ਦੀ।
ਜੀ।
ਜੇਲ੍ਹਾਂ ਵੀ ਕੱਟੀਆਂ, 4 ਸਾਲ ਜੇਲ੍ਹ ਕੱਟੀ, ਉਹਨਾਂ ਦੇ ਨਹੁੰ ਲਾਹ ਦਿੱਤੇ ਸੀ, ਪਰ ਉਹਨਾਂ ਨੇ ਸੇਵਾ ਨਹੀਂ ਛੱਡੀ ਆਪਣੀ ਅਕਾਲੀ ਦਲ।
ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਨਾਲ ਸੀਗੇ ਜਥੇਦਾਰ ਪ੍ਰੀਤਮ ਸਿੰਘ ਜਦੋਂ ਐਮਰਜੈਂਸੀ ਤੋਂ ਸੀਗੇ ਨਾਲ?
ਇੱਕ ਵਾਰੀ ਨਹੀਂ, ਇੱਕ ਵਾਰੀ ਉਹ ਪਹਿਲਾਂ ਕਾਫੀ ਚਿਰ 10 ਕੁ ਦਿਨ ਰਹੇ ਸੀ ਵੱਡੇ ਬਾਦਲ ਨਾਲ, ਫਿਰ ਉਸ ਤੋਂ ਬਾਅਦ ਇਕੱਲੇ ਨੂੰ ਚੁੱਕ ਕੇ ਲੈ ਗਏ ਸੀ। ਫਿਰ 3, 3.5 ਸਾਲ ਰੱਖੇ ਸੀ।
ਵੱਡੇ ਬਾਦਲ ਸਾਹਿਬ ਆਉਂਦੇ ਸੀ ਤੁਹਾਡੇ ਘਰ?
ਹਾਂਜੀ, ਤਿੰਨ ਵਾਰੀ ਆਏ ਨੇ ਸਾਡੇ ਘਰ ਬਾਦਲ ਸਾਹਿਬ ਆਏ ਨੇ। ਹੁਣ ਸਾਡੇ ਉਹ ਹੁਣ ਜਦੋਂ ਦੇ ਉਹ ਸੁਖਬੀਰ ਬਾਦਲ ਜੀ ਬਣੇ ਨੇ, ਉਹ ਨਹੀਂ ਆਏ ਸਾਡੇ ਘਰ ਕਦੀ।
ਕਦੇ ਨਹੀਂ ਆਏ?
ਨਹੀਂ, ਉਹ ਤਿੰਨ ਵਾਰੀ ਵੱਡੇ ਬਾਦਲ ਆਏ ਸੀ। ਉਹ ਸਾਡੇ ਨਾਲ ਬਹੁਤ ਸਹਿਯੋਗ ਕਰਦੇ ਸੀ। ਉਹ ਕਹਿੰਦੇ ਸੀ ਜਥੇਦਾਰ ਮਿੱਠੂ ਬਸਤੀ ਸਾਡੀ ਸੱਜੀ ਬਾਂਹ ਹੈ, ਸਾਡੀ ਸੱਜੀ ਬਾਂਹ ਹੈ। ਕਦੋਂ ਵੀ ਕੋਈ ਰੈਲੀ ਹੋਣੀ, ਕੀ ਮੀਟਿੰਗ ਹੋਣੀ, ਸਾਡੇ ਬਸਤੀ 'ਚ ਪਹਿਲਾਂ ਸੁਨੇਹਾ ਭੇਜਦੇ ਸੀ ਵੀ ਜਥੇਦਾਰ ਸਾਡਾ ਬਹੁਤ ਸੇਵਾਦਾਰ ਹੈ, ਉਹ ਸਾਡੇ ਨਾਲ ਰਹਿੰਦਾ, ਅਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਮੈਸੇਜ ਦੇਣਾ ਵੀ ਉਹ ਨਾਲ ਤੁਰਦੇ ਸਾਡੇ।
ਤਾਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਜਦੋਂ ਤੁਹਾਨੂੰ ਚੋਣ ਨਿਸ਼ਾਨ ਦਿੱਤਾ, ਉਸ ਤੋਂ ਬਾਅਦ ਜਦੋਂ ਵਾਪਸ ਕਿਹਾ ਗਿਆ ਕਿ ਅਸੀਂ ਹਮਾਇਤ ਵਾਪਸ ਲੈ ਰਹੇ ਹਾਂ, ਤੁਹਾਨੂੰ ਕੀ ਕਿਹਾ ਗਿਆ ਉਦੋਂ?
ਉੱਥੇ ਅਸੀਂ ਗਏ ਸੀ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀ ਵੀ ਇਹਨਾਂ ਨੇ ਕਿਉਂ ਬੁਲਾਇਆ। ਮੇਰੇ ਬੇਟੇ ਨੂੰ ਵੀ ਪੂਰੀ ਗੱਲ ਦਾ ਨਹੀਂ ਪਤਾ ਸੀ, ਜਾਂ ਰਾਜਪਾਲ ਸੋਨੂੰ ਵੀ ਗਿਆ ਸੀ। ਜਦੋਂ ਮੈਂ ਉੱਥੇ ਗਈ ਤੇ ਮੈਂ ਦੋ ਤਿੰਨ ਜਿਹੜੇ ਖੜ੍ਹੇ ਸੀਗੇ, ਮੈਂ ਇਹਨਾਂ ਨੂੰ ਪੁੱਛਿਆ ਵੀ ਕਿਉਂ ਬੁਲਾਇਆ ਸਾਨੂੰ? ਕਹਿੰਦੇ ਤੁਹਾਡੇ ਕਾਗਜ਼ ਵਾਪਸ ਕਰਨੇ ਨੇ। ਮੈਂ ਕਿਹਾ ਨਹੀਂ, ਸਾਡਾ ਇੱਜ਼ਤ ਦਾ ਸਵਾਲ ਹੈ, ਸਾਡਾ ਭਾਈਚਾਰਾ, ਸਾਡਾ ਇਲਾਕਾ ਨਿਵਾਸੀ, ਸਾਡੇ ਜਦੋਂ ਸਾਰੀਆਂ ਪ੍ਰਬੰਧਕ ਕਮੇਟੀਆਂ ਨਾਲ ਨੇ ਸਾਡੇ, ਅਤੇ ਮੈਂ ਇਹ ਕੰਮ ਨਹੀਂ ਕਰਨਾ।
ਪਿਛਲੇ ਦਿਨਾਂ 'ਚ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ, ਕੀ ਕੁਝ ਕਾਰਨ ਰਹੇ ਤੁਸੀਂ ਉੱਧਰ ਚਲੇ ਗਏ ਤੇ ਵਾਪਸ ਫਿਰ ਤੁਸੀਂ ਆਏ, ਕੀ ਕੁਝ ਘਟਨਾਕ੍ਰਮ ਤਸਵੀਰ ਰਹੀ ਹੋ, ਕੀ ਕਾਰਨ?
ਉਹ ਤਾਂ ਉਹ ਮੈਨੂੰ ਕੋਈ ਮੀਟਿੰਗ ਵਾਸਤੇ ਬੁਲਾ ਕੇ ਲੈ ਗਏ ਸੀ। ਜਦੋਂ ਮੈਂ ਗਈ ਤਾਂ ਉੱਥੇ ਮੈਂ ਜਾ ਕੇ ਦੇਖਿਆ ਅਤੇ ਮੇਰਾ ਮਨ ਇੱਕਦਮ ਘਬਰਾ ਗਿਆ ਵੀ ਆਹ ਕਿੱਦਾਂ ਹੋ ਗਿਆ, ਵੀ ਮੈਨੂੰ ਕਿੱਥੇ ਲੈ ਆਏ ਨੇ।
ਤੁਹਾਨੂੰ ਨਹੀਂ ਸੀ ਪਤਾ ਉਦੋਂ?
ਨਹੀਂ, ਬਿਲਕੁਲ ਨਹੀਂ ਪਤਾ ਸੀ।
ਕੌਣ ਲੈ ਕੇ ਗਿਆ ਤੁਹਾਨੂੰ?
ਸਾਡੇ ਉੱਥੋਂ ਦੇ ਸੀ ਕੋਈ, ਕਹਿੰਦੇ ਤੁਹਾਨੂੰ ਮੀਟਿੰਗ ਲਈ ਬੁਲਾਇਆ, ਅਸੀਂ ਚਲੇ ਗਏ ਸੀ।
ਅੱਗੇ ਸੀਐਮ ਮਾਨ ਹੁਣੀ ਬੈਠੇ ਸੀ।
ਹਾਂਜੀ, ਉਹ ਅੱਗੇ ਖੜ੍ਹੇ ਸੀ, ਪਰ ਮੈਂ ਇੱਕਦਮ ਦੇਖ ਕੇ ਘਬਰਾ ਗਈ ਵੀ ਸਾਡਾ ਤਾਂ ਪੰਥ ਅਕਾਲੀ ਦਲ, ਅਸੀਂ ਮਰਨਾ ਵੀ ਉੱਥੇ, ਜੀਣਾ ਵੀ ਉੱਥੇ, ਅਤੇ ਇਹ ਮੈਨੂੰ ਤੁਸੀਂ ਮੀਟਿੰਗ ਲਈ ਇੱਥੇ ਕਿੱਥੇ ਲੈ ਕੇ ਆਏ।
ਜਦੋਂ ਉੱਥੋਂ ਤੁਹਾਨੂੰ ਜੁਆਇਨਿੰਗ ਕਰਾਤੀ ਸੀਐਮ ਮਾਨ ਹੋਣਾ ਦੇ ਵੱਲੋਂ, ਉਸ ਤੋਂ ਬਾਅਦ ਤੁਸੀਂ ਘਰ ਆਏ, ਤੁਹਾਡੀ ਕਿਹਦੇ ਨਾਲ ਗੱਲ ਹੋਈ ਪਹਿਲਾਂ, ਸਭ ਤੋਂ ਪਹਿਲਾਂ?
ਉਦੋਂ ਮੇਰੀ ਕਿਸੇ ਨਾਲ ਗੱਲ ਨਹੀਂ, ਮੈਂ ਬਿਮਾਰ ਹੋ ਗਈ ਸੀ। ਜਦੋਂ ਮੈਂ ਘਰ ਆਈ ਮੈਨੂੰ ਘਬਰਾਹਟ ਹੋ ਗਈ। ਜਦੋਂ ਮੈਂ ਜਥੇਦਾਰ ਜੀ ਦੀ ਫੋਟੋ ਦੇਖੀ ਵੀ ਮੈਨੂੰ ਉੱਥੇ ਧੋਖੇ ਨਾਲ ਲੈ ਗਏ ਨੇ, ਉਦੋਂ ਮੈਂ ਢਿੱਲੀ ਹੋ ਗਈ ਸੀ, ਇੱਕਦਮ BP ਵੱਧ ਗਿਆ ਸੀ ਅਤੇ ਫਿਰ ਮੈਂ ਸ਼ਾਮ ਨੂੰ ਜਾ ਕੇ ਠੀਕ ਹੋਈ ਸੀ।
ਸ਼ਾਮ ਨੂੰ ਫਿਰ ਤੁਹਾਡੀ ਗੱਲ ਬੀਬੀ ਜਗੀਰ ਕੌਰ ਹੋਣਾ ਨਾਲ ਹੋਈ?
ਹਾਂਜੀ, ਬੀਬੀ ਜਗੀਰ ਕੌਰ, ਸਾਰੇ ਸਾਡੀ ਪਾਰਟੀ ਦੇ ਸੀ ਆ, ਵਡਾਲਾ ਜੀ, ਬੀਬੀ ਜਗੀਰ ਕੌਰ, ਗੁਰਪ੍ਰਤਾਪ, ਕਾਫੀ ਜਣੇ ਇਕੱਠੇ ਹੋਏ ਸੀ, ਬਹੁਤ ਜਣੇ।
ਗੁਰਪ੍ਰਤਾਪ ਵਡਾਲਾ।
ਫਿਰ ਅਸੀਂ ਵੀ ਆਪਣੇ ਮਨ ਨੂੰ ਬਹੁਤ ਸਾਡੇ ਦੁੱਖ ਲੱਗਾ ਵੀ ਅਸੀਂ ਸਾਰੀ ਉਮਰ ਪਾਰਟੀ ਚਲਾਈ, 45 ਸਾਲ ਪਾਰਟੀ ਚਲਾਏ ਨੇ, ਆਪਣੇ ਘਰ ਵੀ ਉਜਾੜੇ, ਆਪਣੇ ਬੱਚਿਆਂ ਨੂੰ ਵੀ ਨਹੀਂ ਨੌਕਰੀਆਂ ਦਵਾਈਆਂ, ਕੁਛ ਨਹੀਂ ਕੀਤਾ ਪਾਰਟੀ ਪਿੱਛੇ। ਸਾਡੇ ਆਪਣੇ ਮਨ ਨੂੰ ਠੇਸ ਬਹੁਤ ਲੱਗੀ, ਇਸ ਕਰਕੇ ਅਸੀਂ ਆਪਣੇ ਆਪ 'ਤੇ।
ਭਾਵ ਤੁਸੀਂ ਨਹੀਂ ਸੀ ਜਾਣਾ ਚਾਹੁੰਦੇ?
ਹਾਂਜੀ, ਨਹੀਂ, ਅਸੀਂ ਨਹੀਂ ਜਾਣਾ ਚਾਹੁੰਦੇ ਸੀ। ਸਾਡਾ ਧੋਖਾ ਹੋ ਗਿਆ, ਉਹ ਵੀ ਧੋਖਾ ਹੀ ਹੋ।
ਤੁਹਾਨੂੰ ਬੁਲਾਇਆ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ?
ਨਹੀਂ, ਮੈਨੂੰ ਨਹੀਂ ਕਿਸੇ ਨੇ ਕਿਹਾ, ਮੈਨੂੰ ਬਸ ਜਿਹੜੇ ਮੀਟਿੰਗ ਵਾਸਤੇ ਕਹਿ ਕੇ ਲੈ ਗਏ ਸੀ।
ਮੀਟਿੰਗ ਲਈ ਕਹਿ ਕੇ ਆਏ।
ਹਾਂਜੀ, ਮੀਟਿੰਗ ਦਾ ਕਹਿ ਕੇ ਲੈ ਗਏ ਸੀ।
ਤਾਂ ਹੁਣ ਤੁਹਾਡਾ ਜਿਹੜਾ ਅਕਾਲੀ ਦਲ ਹੈ, ਤੁਹਾਡੇ ਜਿਹੜੇ ਧੜਾ ਖਾਸ ਕਰਕੇ ਕਿਹਾ ਜਾ ਰਿਹਾ ਜਿਨ੍ਹਾਂ ਦੇ ਵੱਲੋਂ ਤੁਹਾਨੂੰ ਚੋਣ ਲੜਾਈ ਜਾ ਰਹੀ ਹੈ, ਸਪੋਰਟ ਕਰ ਰਹੇ ਆ ਪੂਰੀ?
ਹਾਂਜੀ, ਸਪੋਰਟ ਸਾਡੇ ਸਾਰੇ ਕਰ ਰਹੇ। ਸਾਡੇ ਪਾਰਟੀ ਦੇ ਜਿਹੜੇ ਇੱਥੋਂ ਦੇ ਨੇ, ਉਹ ਸਾਰੇ ਸਾਡੇ ਨਾਲ ਨੇ। ਸਾਡਾ ਇਲਾਕਾ ਨਿਵਾਸੀ, ਗੁਰਦੁਆਰੇ ਦੀ ਪ੍ਰਬੰਧਕ ਕਮੇਟੀਆਂ ਸਾਰੇ ਸਾਨੂੰ ਸਾਥ ਬਹੁਤ ਦੇ ਰਹੇ ਨੇ।
ਜੀ।
ਹਾਂਜੀ।
ਤਾਂ ਕੀ ਸੋਚਿਆ ਜੇ ਤੁਸੀਂ MLA ਬਣ ਜਾਂਦੇ ਹੋ, ਜਿੱਤ ਜਾਂਦੇ ਹੋ, ਜਲੰਧਰ ਵੈਸਟ ਦੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰਾਓਗੇ?
ਤੁਹਾਨੂੰ ਦੱਸਿਆ ਵੀ ਜਿਹੜੇ ਬਿਜਲੀ ਦੇ ਕੰਮ ਨੇ ਉਹ ਕਰਾਵਾਂਗੇ, ਵਾਟਰ ਸਪਲਾਈ ਦੇ ਕਰਾਵਾਂਗੇ, ਜੋ ਨਸ਼ੇ ਦਾ ਮੁੱਦਾ ਉਹ ਬੰਦ ਕਰਾਵਾਂਗੇ, ਜੋ ਸਾਡੇ ਇਲਾਕੇ ਦਾ ਕੰਮ ਹੈ, ਜੋ ਜਥੇਦਾਰ ਜੀ ਜਿਹੜੀ ਸੇਵਾ ਕਰ ਗਏ ਸੀ ਜਦੋਂ ਦੀ, ਉੱਥੇ ਦੀ ਉੱਥੇ ਪਈ ਹੈ, ਮੁੜ ਕੇ ਸਾਡਾ ਕੋਈ ਬਸਤੀ ਨਹੀਂ ਵੜਿਆ, ਕੋਈ ਸਾਡੇ ਇਲਾਕੇ ਦਾ ਕਿਸੇ ਨੇ ਜਿਹੜੇ ਸਾਨੂੰ ਮਿਲੇ ਸੀ ਕਿਸੇ ਨੇ ਕੰਮ ਨਹੀਂ ਕਰਵਾਇਆ।
ਤਾਂ ਦੂਜੀ ਪਾਰਟੀਆਂ ਦੇ ਕੈਂਡੀਡੇਟ ਵੀ ਖੜੇ ਨੇ, ਸ਼ੀਤਲ ਅੰਗੁਰਾਲ ਖੜੇ ਆ ਤੇ ਮਹਿੰਦਰ ਭਗਤ ਜੀ ਖੜੇ ਆ ਤੇ ਸੁਰਿੰਦਰ ਕੌਰ ਜੀ ਖੜੇ ਆ, ਤੁਹਾਡਾ ਮੁਕਾਬਲਾ ਕਿਹਦੇ ਨਾਲ ਆ?
ਉਹਨਾਂ ਬਾਰੇ ਮੈਂ ਕੋਈ ਕੁਛ ਨਹੀਂ ਕਹਿ ਸਕਦੀ ਪਾਰਟੀਆਂ ਬਾਰੇ, ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਜ਼ੋਰ ਹੈ, ਸਾਡਾ ਆਪਣਾ, ਉਹਨਾਂ ਦਾ ਆਪਣਾ, ਆਪਾਂ ਕਿਸੇ ਬਾਰੇ ਮਾੜਾ ਨਹੀਂ ਬੋਲ ਸਕਦੇ।
ਫਿਰ ਵੀ ਕੀ ਲੱਗਦਾ ਕਿ ਇਸ ਨਾਲ ਮੇਰਾ ਮੁਕਾਬਲਾ ਰਹੂਗਾ ਕਿ ਇਹਨੂੰ ਮੈਂ ਹਰਾਉਣਾ ਕੋਈ ਕਿ ਤਿੰਨਾਂ ਨੂੰ ਹਰਾਉਣਾ?
ਨਹੀਂ, ਮੈਂ ਇਹਦੇ ਬਾਰੇ, ਉਹ ਕੁਦਰਤ ਦੀ ਖੇਡ ਹੈ, ਉਹ ਕੁਦਰਤ ਦੀ ਖੇਡ ਹੈ, ਜੋ ਕੁਦਰਤ ਨੇ ਕਰਨਾ ਉਹੀ ਹੋਣਾ, ਆਪਾਂ ਕਿਸੇ ਦਾ ਕੁਛ ਨਹੀਂ ਕਹਿਣਾ।
ਤਾਂ ਹੋਰ ਕੀ ਸੋਚਿਆ, ਕਿਉਂਕਿ ਕੁਝ ਹੀ ਦਿਨ ਬਾਕੀ ਨੇ ਚੋਣਾਂ ਪੈਣ ਨੂੰ ਲੈ ਕੇ, ਚੋਣਾਂ ਦੇ ਵਿੱਚ ਤਾਂ ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕ ਕੀ ਕੁਝ ਕਹਿ ਰਹੇ ਆ?
ਘਰ ਘਰ ਜਾ ਰਹੇ ਹਾਂ ਅਸੀਂ, ਪ੍ਰਚਾਰ ਕਰ ਰਹੇ ਹਾਂ। ਹੁਣ ਵੀ ਅਸੀਂ ਪ੍ਰਚਾਰ ਹੀ ਕਰ ਰਹੇ ਸੀ ਘਰ ਘਰ ਜਾ ਕੇ, ਉੱਥੋਂ ਮੈਨੂੰ ਲੈ ਕੇ ਆਂਦਾ ਇਹਨਾਂ ਨੇ। ਮੇਰੀ ਸਿਹਤ ਵੀ ਥੋੜ੍ਹੀ ਖਰਾਬ ਸੀ, ਮੈਂ ਕਿਹਾ ਚਲੋ।
ਤਾਂ ਤੁਹਾਨੂੰ ਲੋਕ ਇਸ ਗੱਲ ਬਾਰੇ ਤਾਂ ਨਹੀਂ ਕਹਿ ਰਹੇ ਕਿ ਬੀਬੀ ਜੀ ਕਿਉਂ ਪਿਛਲੇ ਦਿਨੇ ਜਿਹੜਾ ਤੁਸੀਂ ਕਦਮ ਚੁੱਕਿਆ?
ਨਹੀਂ, ਮੈਨੂੰ ਕਿਸੇ ਨੇ ਨਹੀਂ ਕਿਹਾ, ਮੇਰੇ ਕੋਲ ਕੋਈ ਲਾਂਭਾ ਨਹੀਂ ਆਇਆ, ਨਾ ਮੈਨੂੰ ਕਿਸੇ ਨੇ ਕਿਹਾ, ਮੇਰੇ ਕੋਲ ਕੋਈ ਇੱਦਾਂ ਦਾ ਕੋਈ ਨਹੀਂ ਆਇਆ।
ਤਾਂ ਕੱਲ੍ਹ ਸਾਡੀ ਬੀਬੀ ਜਗੀਰ ਕੌਰ ਹੋਣਾ ਜੀ ਨਾਲ ਗੱਲ ਹੋ ਰਹੀ ਸੀ, ਤਾਂ ਸੁਖਬੀਰ ਸਿੰਘ ਬਾਦਲ ਹੋਣਾ ਤੋਂ ਕਾਫੀ ਨਾਰਾਜ਼ ਸੀ ਉਹ। ਤੁਸੀਂ ਸੁਖਬੀਰ ਬਾਦਲ ਹੋਣਾ ਤੋਂ ਨਾਰਾਜ਼ ਹੋ? ਕਿਉਂਕਿ ਸਪੋਰਟ ਤਾਂ ਉਹ ਨਹੀਂ ਕਰ ਰਹੇ ਤੁਹਾਡੀ, ਉਹ ਕਹਿੰਦੇ ਬਸਪਾ ਦਾ ਕਰ ਰਹੇ ਹਾਂ ਅਸੀਂ।
ਜੇ ਉਹ ਸਾਡੇ ਕੋਲ ਚੱਲ ਕੇ ਆ ਜਾਂਦੇ ਤੇ ਧੋਖਾ ਤਾਂ ਉਹਨਾਂ ਨੇ ਕੀਤਾ ਸਾਡੇ ਨਾਲ, ਅਸੀਂ ਤਾਂ ਨਹੀਂ ਕੀਤਾ, ਉਹਨਾਂ ਨੇ ਕੀਤਾ ਸਾਡੇ ਨਾਲ। ਕਿਉਂਕਿ ਸਾਨੂੰ ਇੱਕ ਗਰੀਬ ਪਰਿਵਾਰ ਨੂੰ ਟਿਕਟ ਦੇ ਕੇ ਸਭ ਕੁਛ ਕਰਕੇ ਸਾਰੇ ਵਿੱਚ ਬੁਲਾ ਕੇ ਬਾਅਦ 'ਚ ਸਾਨੂੰ ਧੋਖਾ ਦਿੱਤਾ। ਤੁਹਾਨੂੰ ਪਤਾ ਜੇ ਕਿਸੇ ਨੂੰ ਧੋਖਾ ਹੋ ਜਾਵੇ ਤਾਂ ਛੋਟੀ ਗੱਲ ਥੋੜ੍ਹਾ ਹੁੰਦੀ, ਬਹੁਤ ਵੱਡੀ ਗੱਲ ਹੁੰਦੀ।
ਸਿਆਸਤ ਹੈ, ਸਿਆਸਤ 'ਚ ਤੁਸੀਂ ਪਹਿਲੀ ਵਾਰ ਚੋਣ ਲੜ ਰਹੇ ਹੋ?
ਨਹੀਂ, ਅਸੀਂ ਤਿੰਨ ਵਾਰੀ ਇਲੈਕਸ਼ਨ ਲੜੇ ਨੇ।
ਪਹਿਲਾਂ ਵੀ ਲੜੇ?
ਦੋ ਵਾਰੀ MC ਮੈਂ ਰਹੀ ਸੀ, ਇੱਕ ਵਾਰੀ ਨੇ ਜਥੇਦਾਰ ਜੀ ਰਹੇ ਸੀ। ਤਿੰਨ ਵਾਰੀ ਅਸੀਂ ਇਲੈਕਸ਼ਨ ਲੜੇ।
MLA ਦੀ ਪਹਿਲੀ ਵਾਰ ਲੜ ਰਹੇ ਹੋ?
ML ਦੀ ਪਹਿਲੀ ਵਾਰ ਲੜੇ।
ਪਹਿਲੀ ਵਾਰ ਤੁਹਾਨੂੰ ਟਿਕਟ ਦਿੱਤੀ ਗਈ, ਤੇ ਇਹ ਜਦੋਂ ਟਿਕਟ ਦਿੱਤੀ ਗਈ ਸੀ ਉਦੋਂ ਸੁਖਬੀਰ ਬਾਦਲ ਹੋਣਾ ਨਾਲ ਤੁਹਾਡੀ ਮੁਲਾਕਾਤ ਹੋਈ ਸੀ?
ਉਹਨਾਂ ਨੇ ਸਾਡੇ ਨਾਲ ਮੁਲਾਕਾਤ ਨਹੀਂ ਕੀਤੀ, ਬਸ ਉਹਨਾਂ ਨੇ ਆਰਡਰ ਕੀਤਾ ਸੀ ਸਾਡਾ ਵੀ ਬੀਬੀ ਸੁਰਜੀਤ ਕੌਰ ਨੂੰ ਟਿਕਟ ਦਿੱਤੀ ਜਾਵੇ। ਉਹਨਾਂ ਦੀ ਕੁਰਬਾਨੀ ਬਹੁਤ ਹੈ, ਉਹਨਾਂ ਦੇ ਬੱਚਿਆਂ ਦੀ, ਜਥੇਦਾਰ ਪ੍ਰੀਤਮ ਸਿੰਘ ਦੀ। ਉਹਨਾਂ ਨਹੁੰ ਲਾਏ, ਜੇਲ੍ਹਾਂ ਕੱਟੀਆਂ, ਸਭ ਕੁਛ ਉਹਨਾਂ ਨੇ ਆਪਣੇ ਘਰ ਦਾ।
ਉਹ ਤਾਂ ਕਹਿੰਦੇ ਦਿਖੇ ਸੀ ਜਦੋਂ ਪਿਛਲੇ ਦਿਨੀ ਤੁਸੀਂ ਆਮ ਆਦਮੀ ਪਾਰਟੀ 'ਚ ਸਵੇਰੇ ਚਲੇ ਗਏ ਸੀ, ਉਹ ਕਹਿੰਦੇ ਕਿ ਸਾਨੂੰ ਕੋਈ ਫਰਕ ਨਹੀਂ ਪਿਆ, ਅਸੀਂ ਤਾਂ ਪਹਿਲਾਂ ਹੀ ਜਿਹੜਾ ਬਸਪਾ ਨੂੰ ਜਿਹੜਾ ਸਪੋਰਟ ਕਰਨ ਦਾ।
ਜਿਹੜੇ ਕਰੋੜਾਂ ਅਰਬਾਂ ਦੇ ਮਾਲਕ ਨੇ, ਉਹਨਾਂ ਨੂੰ ਕੀ ਫਰਕ ਪੈਣਾ? ਫਰਕ ਤਾਂ ਸਾਡੇ ਗਰੀਬਾਂ ਨੂੰ ਪੈਣਾ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹ ਰਾਜਨੀਤੀ ਵਿੱਚ ਪਹਿਲਾਂ ਹੀ ਸਭ ਕੁਛ ਕਰ ਚੁੱਕੇ ਹੋਏ ਨੇ। ਸਾਡੇ ਗਰੀਬਾਂ ਨੂੰ ਧੋਖਾ ਦਿੱਤਾ ਨਾ, ਫਰਕ ਤਾਂ ਸਾਨੂੰ ਪੈਣਾ ਨਾ, ਉਹਨਾਂ ਨੂੰ ਅਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਆ ਜਦੋਂ ਤੁਸੀਂ ਨਹੀਂ ਸੀ ਆਮ ਆਦਮੀ ਪਾਰਟੀ 'ਚ ਗਏ, ਉਦੋਂ ਸਾਡੇ ਕੋਲੇ ਜਿੰਨੀ ਕੁ ਖਬਰਾਂ ਨੇ ਕਿ ਤੁਹਾਨੂੰ ਸਪੋਰਟ ਵੀ ਵੱਡੇ ਲੈਵਲ 'ਤੇ ਹੋਣੀ ਸ਼ੁਰੂ ਹੋ ਗਈ ਸੀ, ਤਾਂ ਤੁਸੀਂ ਇਹ ਕਿਹਾ ਸੀ ਕਿ ਮੇਰੇ ਕੋਲੇ ਕੋਈ ਬਹੁਤਾ ਫਾਈਨੈਂਸ਼ੀਅਲੀ ਨਹੀਂ ਗਾ, ਤਾਂ ਲੋਕ ਤੁਹਾਡੀ ਮਦਦ ਵੀ ਕਰ ਰਹੇ ਸੀ।
ਕਦੋਂ?
ਅੱਜ ਜਦੋਂ ਤੁਸੀਂ ਆਮ ਆਦਮੀ ਪਾਰਟੀ 'ਚ ਨਹੀਂ ਸੀਗੇ, ਕੀ ਉਸੇ ਤਰ੍ਹਾਂ ਲੋਕ ਨਾਲ ਹੈਗੇ ਹੁਣ ਵੀ?
ਹਾਂਜੀ, ਉੱਦਾਂ ਹੀ ਫਿਰ ਵਾਪਸ ਆ ਗਏ ਨੇ ਸਾਰੇ ਸਾਡੇ ਨਾਲ।
ਠੀਕ ਹੈ।
ਸਾਰੇ ਮਦਦ ਸਾਡੀ।
ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਆਪਣਾ ਜਿਹੜਾ ਜਿਹੜਾ ਪੰਥ ਹੈ ਕਈ ਸਾਲਾਂ ਦਾ ਚੱਲ ਰਿਹਾ, 70-80 ਸਾਲਾਂ ਦਾ ਚੱਲ ਰਿਹਾ, ਉਹ ਮੇਰੇ ਨਾਲ ਸਾਰੇ ਜੁੜ ਕੇ ਮੇਰੇ ਭੈਣ ਭਰਾ, ਇਲਾਕਾ ਨਿਵਾਸੀ, ਸਾਡੇ ਪ੍ਰਬੰਧਕ ਕਮੇਟੀ, ਜਿੱਥੇ ਜਿੱਥੇ ਵੀ ਭਾਈਚਾਰਾ ਸਾਡਾ, ਸਿੱਖ ਜਥੇਬੰਦੀਆਂ, ਮੈਂ ਆਪਣੀ ਬੇਨਤੀ ਇਹੀ ਹੱਥ ਜੋੜ ਕੇ ਕਰਾਂਗੀ ਕਿ ਇੱਕ ਇੱਕ ਵੋਟ ਤੱਕੜੀ ਨੂੰ ਪਾਓ। ਜੇ ਸਾਡੀਆਂ ਗਲਤੀਆਂ ਨੇ, ਕੋਈ ਵੀ ਨਹੀਂ ਸਾਨੂੰ ਮਾਫ ਕੀਤਾ ਜਾਵੇ।
ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਸਮਾਂ ਦੇਣ ਦੇ ਲਈ। ਤਾਂ ਇਹ ਸਨ ਬੀਬੀ ਸੁਰਜੀਤ ਕੌਰ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ ਕੀ ਕੁਝ ਹੋਇਆ, ਕੀ ਕੁਝ ਹਾਲਾਤ ਬਣੇ, ਹਮਾਰੀ ਪਾਰਟੀ ਜਾਣ ਦਾ ਕੀ ਕੁਝ ਕਾਰਨ ਸੀ, ਸਾਰੀ ਗੱਲਬਾਤ ਉਹਨਾਂ ਦੇ ਵੱਲੋਂ ਰੱਖੀ ਗਈ ਹੈ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।